ਦੋਸਤੋ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਇੱਕ ਕਹਾਣੀ ਲੈ ਕੇ ਜੁੜ ਚੁੱਕੇ ਆ, ਛੋਟੀ ਜਿਹੀ ਕਹਾਣੀ ਆ, ਸੋ ਵੀਡੀਓ ਨੂੰ ਨਾ ਪੂਰਾ ਦੇਖ ਲਿਆ ਕਰੋ, ਇਹ ਮੇਰੀ ਬੇਨਤੀ ਆ ਜੀ, ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਸਪੋਰਟ ਕਰੋ ਚੰਗੀ ਚੀਜ਼ ਨੂੰ ਅੱਗੇ ਲੈ ਕੇ ਆਉਣ ਦੀ ਮੇਰੀ ਜਿਹੜੀ ਇਹ ਕੋਸ਼ਿਸ਼ ਆ, ਇਹਨੂੰ ਜ਼ਰੂਰ ਸਾਥ ਦਿਓ। ਇੱਕ ਸੇਠ ਦੀ ਕਹਾਣੀ ਆ ਤੇ ਨੌਕਰ ਦੀ ਕਹਾਣੀ ਆ। ਸੇਠ ਦਾ ਨੌਕਰ ਨਾ ਇੱਕ ਵਾਰੀ ਛੁੱਟੀ ਮੰਗਦਾ ਸੇਠ ਤੋਂ ਵੀ ਮੈਨੂੰ ਹਫ਼ਤੇ ਦੀ ਛੁੱਟੀ ਚਾਹੀਦੀ ਆ ਜੀ। ਉਹ ਕਹਿੰਦਾ ਵੀ ਕੀ ਹੋਇਆ? ਨੌਕਰ ਕਹਿੰਦਾ ਵੀ ਮੈਂ ਫਲਾਣੀ ਧਾਰਮਿਕ ਜਗ੍ਹਾ ਦੇ ਉੱਤੇ ਜਾਣਾ ਵਾ ਤੇ ਉੱਥੇ ਮੈਂ ਦਰਸ਼ਨ ਕਰਕੇ ਆਉਣੇ ਆ, ਵੀ ਮੈਨੂੰ ਹਫ਼ਤਾ ਲੱਗ ਜਾਣਾ। ਸੇਠ ਕਹਿੰਦਾ ਯਾਰ ਬਹੁਤ ਚੰਗੀ ਗੱਲ ਆ ਵੀ ਤੂੰ ਇੰਨੀ ਇਤਿਹਾਸਕ ਜਗ੍ਹਾ ਦੇ ਉੱਤੇ ਚੱਲਿਆ ਵਾ, ਤਾਂ ਇੱਕ ਕੰਮ ਕਰੀ, ਛੁੱਟੀ ਤਾਂ ਤੇਰੀ ਮਨਜ਼ੂਰ ਆ, ਵੀ ਤੂੰ ਆ 100 ਰੁਪਈਆ ਲੈ ਜਾ, ਪੁਰਾਣੇ ਸਮਿਆਂ ਦੀ ਗੱਲ ਆ, 100 ਰੁਪਈਆ ਲੈ ਜਾ ਵੀ ਇਹ ਮੇਰੇ ਵੱਲੋਂ ਚੜ੍ਹਾ ਦੀ। ਚਲੋ ਜੀ, ਉਹ ਕਹਿੰਦਾ ਠੀਕ ਆ। ਨੌਕਰ ਬੜਾ ਖੁਸ਼ ਹੁੰਦਾ ਵੀ ਮਾਲਕ ਨੇ ਬੜੀ ਜਲਦੀ ਪ੍ਰਵਾਨਗੀ ਦੇਤੀ ਤੇ ਨਾਲ ਆਪਣੀ ਵੀ ਸ਼ਰਧਾ ਮੈਨੂੰ ਫੜਾਤੀ ਉਹ ਭੇਂਟ ਕਰਨ ਦੇ ਲਈ। ਉਹ ਉੱਥੋਂ ਨਿਕਲਦਾ ਵਾ ਜੀ ਅਗਲੇ ਦਿਨ ਘਰੋਂ ਆਪਣੀ ਯਾਤਰਾ ਦੇ ਲਈ। ਉਹ 100 ਰੁਪਇਆ ਉਹਨੇ ਸਾਂਭਿਆ ਹੁੰਦਾ ਵਾ ਆਪਣੇ ਮਾਲਕ ਦਾ ਦਿੱਤਾ ਕਿ ਇਹਦਾ ਮੈਂ ਮੱਥਾ ਟੇਕੂੰਗਾ ਉੱਥੇ ਮੰਦਿਰ ਜਾ ਕੇ ਜਾਂ ਜਿੱਥੇ ਵੀ ਉਹ ਧਾਰਮਿਕ ਸਥਾਨ ਤੇ ਚੱਲਿਆ ਸੀ। ਹੁੰਦਾ ਕੀ ਆ, ਜਦੋਂ ਉਹ ਯਾਤਰਾ ਸ਼ੁਰੂ ਕਰਦਾ ਵਾ ਤੇ ਨਾਲ ਹੀ ਥੋੜ੍ਹਾ ਜਿਹਾ ਅੱਗੇ ਜਾ ਕੇ ਨਾ ਉਹਨੂੰ ਕੋਈ ਸਾਧੂ ਦਿਖਦੇ ਨੇ, ਕੋਈ ਲੋੜਵੰਦ ਹੋਰ ਲੋਕ ਕਹਿ ਲਓ ਕਿ ਜਿਹੜੇ ਭੁੱਖੇ ਸੀ, ਉਹਨਾਂ ਨੇ ਰੋਟੀ ਨਹੀਂ ਸੀ ਖਾਧੀ ਹੋਈ। ਉਹ ਕੀ ਕਰਦਾ ਵੀ ਉਹਨੂੰ ਤਰਸ ਆਉਂਦਾ ਵਾ ਜਦੋਂ ਇੱਕ ਬੰਦਾ ਆ ਕੇ ਉਹਨੂੰ ਕਹਿੰਦਾ ਵੀ ਅਸੀਂ ਸਵੇਰ ਦੇ ਭੁੱਖੇ ਹਾਂ, ਅਸੀਂ ਕੁਝ ਨਹੀਂ ਖਾਧਾ, ਵੀ ਸਾਡੀ ਮਦਦ ਕਰ। ਹੁਣ ਉਹਦੇ ਕੋਲ ਸਿਰਫ ਉਹ 100 ਰੁਪਈਆ ਸੀਗਾ ਤੇ ਆਪਣੇ ਕੋਲ ਥੋੜ੍ਹੇ ਬਹੁਤ ਉਹਦੇ ਗੁਜ਼ਾਰੇ ਜੋਗੇ ਪੈਸੇ ਸੀ ਹੋਰ। ਉਹ ਕਹਿੰਦਾ ਵੀ ਮੈਂ ਹੁਣ ਇਹਨਾਂ ਨੂੰ ਰੋਟੀ ਕਿਵੇਂ ਖਵਾਵਾਂ, ਵੀ ਮੇਰੇ ਕੋਲੇ ਆਪਣੇ ਪੈਸੇ ਤਾਂ ਕੋਈ ਖਾਸ ਹੈ ਨਹੀਂ ਗੇ, ਵੀ ਆਉਣ ਜਾਣ ਦਾ ਖਰਚਾ ਵੀ ਆ, ਵੀ 100 ਰੁਪਇਆ ਜਿਹੜਾ ਸੇਠ ਜੀ ਦਾ ਵਾ ਵੀ ਇਹਦੇ ਵਿੱਚੋਂ ਇਹਨਾਂ ਨੂੰ ਮੈਂ ਖਾਣਾ ਖਵਾ ਸਕਦਾ। ਉਹ ਫਿਰ ਫੈਸਲਾ ਲੈਂਦਾ ਵੀ ਇਹ 100 ਰੁਪਏ ਦਾ ਮੈਂ ਇਹਨਾਂ ਨੂੰ ਖਾਣਾ ਹੀ ਖਵਾਊਂਗਾ, ਵੀ ਬਾਅਦ 'ਚ ਕੀ ਹੋਣਾ ਦੇਖੀ ਜਾਊ। ਉਹ ਸਾਰੇ ਜਿੰਨੇ ਭੁੱਖੇ ਲੋਕ ਸੀ ਨਾ, ਉਹਨਾਂ ਨੂੰ ਭੋਜਨ ਕਰਾ ਦਿੰਦਾ ਤੇ 98 ਰੁਪਏ ਸਾਰੇ ਭੋਜਨ ਦਾ ਜਿਹੜਾ ਖਰਚਾ ਆ ਜਾਂਦਾ। ਹੁਣ ਉਹਦੇ ਕੋਲ ਸੇਠ ਦੇ ਸਿਰਫ 2 ਰੁਪਏ ਬਚਦੇ ਨੇ। ਉਹ ਕਹਿੰਦਾ ਚਲੋ ਕੋਈ ਗੱਲ ਨਹੀਂ, ਜਦੋਂ ਮੈਂ ਉੱਥੇ ਪਹੁੰਚੂੰਗਾ ਤਾਂ 2 ਰੁਪਏ ਦਾ ਮੱਥਾ ਟੇਕ ਦੂੰਗਾ। ਉਹ 2 ਦਿਨ ਬਾਅਦ ਜਦੋਂ ਉੱਥੇ ਪਹੁੰਚਦਾ ਵਾ, ਆਪਣੀ ਮੰਜ਼ਿਲ ਤੇ ਧਾਰਮਿਕ ਸਥਾਨ ਤੇ ਪਹੁੰਚ ਜਾਂਦਾ, ਤਾਂ ਉੱਥੇ ਉਹ 2 ਰੁਪਏ ਜਿਹੜੇ ਬਚੇ ਸੀ ਉਹਦਾ ਵੀ ਮੱਥਾ ਟੇਕ ਦਿੰਦਾ ਤੇ ਉਹ ਜਿਹੜੇ ਬਾਕੀ 98 ਰੁਪਏ ਤਾਂ ਉਹਨੇ ਖਰਚਤੇ ਸੀ ਤੇ ਉਹ 2 ਰੁਪਈਏ ਭੇਂਟ ਕਰ ਆਉਂਦਾ। ਕੁਦਰਤੀ ਉਸੇ ਰਾਤ ਨੂੰ ਨਾ ਉਹ ਜਿਹੜਾ ਸੇਠ ਸੀਗਾ ਉਹਨੂੰ ਇੱਕ ਸੁਪਨਾ ਆਉਂਦਾ। ਉਹਦੇ ਸੁਪਨੇ ਦੇ ਵਿੱਚ ਨਾ ਰੱਬ ਆਉਂਦਾ। ਰੱਬ ਉਹਨੂੰ ਕਹਿੰਦਾ ਵਾ ਵੀ ਤੇਰੇ 98 ਰੁਪਏ ਮੇਰੇ ਕੋਲੇ ਪਹੁੰਚ ਚੁੱਕੇ ਆ।
ਹੁਣ ਸੇਠ ਇਹ ਸੋਚਦਾ ਵਾ ਵੀ ਜੇ ਇਹ ਸੁਪਨਾ ਸੱਚ ਆ ਵੀ ਮੈਂ ਤਾਂ ਆਪਣੇ ਨੌਕਰ ਨੂੰ 100 ਰੁਪਈਆ ਦੇ ਕੇ ਭੇਜਿਆ ਸੀ, 2 ਰੁਪਏ ਉਹਨੇ ਕਿੱਥੇ ਖਰਚ ਕਰਤੇ? ਚਲੋ ਉਹ ਇੰਤਜ਼ਾਰ ਕਰਦਾ ਵੀ ਜਦੋਂ ਉਹ ਵਾਪਸ ਆਊਗਾ ਉਦੋਂ ਉਹਨੂੰ ਪੁੱਛਾਂਗੇ ਵੀ ਕੀ ਪਤਾ ਉਹਨੂੰ 2 ਰੁਪਏ ਦੀ ਕਿਤੇ ਹੋਰ ਲੋੜ ਪੈ ਗਈ ਹੋਵੇ। ਚਲੋ ਜੀ, ਜਦੋਂ ਕੁਝ ਦਿਨ ਬਾਅਦ ਨੌਕਰ ਵਾਪਸ ਘਰ ਪਰਤਦਾ ਵਾ, ਆਪਣੀ ਨੌਕਰੀ ਤੇ ਆਉਂਦਾ, ਸੇਠ ਨੂੰ ਮਿਲਦਾ ਤੇ ਸੇਠ ਚੁੱਪ ਰਹਿੰਦਾ ਵਾ। ਉਹ ਦੇਖਣਾ ਚਾਹੁੰਦਾ ਸੀ ਵੀ ਨੌਕਰ ਆਪ ਕੁਝ ਦੱਸਦਾ ਜਾਂ ਨਹੀਂ। ਉਹ ਨੌਕਰ ਆ ਕੇ ਸਾਰਾ ਕੁਝ ਸੱਚ ਦੱਸ ਦਿੰਦਾ ਉਹਨੂੰ, ਸੇਠ ਨੂੰ, ਕਿ ਮੇਰੇ ਤੋਂ 98 ਰੁਪਏ ਆ ਜਿਹੜੇ ਉਹ ਖਰਚੇ ਗਏ ਸੀ, ਕੁਝ ਭੁੱਖੇ ਲੋਕ ਮੈਨੂੰ ਰਾਹ 'ਚ ਮਿਲੇ, ਮੈਂ ਉਹਨਾਂ ਨੂੰ ਰੋਟੀ ਖਵਾਤੀ ਤੇ 2 ਰੁਪਏ ਬਚੇ ਸੀ, ਉਹ ਮੈਂ ਉਸ ਜਗ੍ਹਾ ਦੇ ਉੱਤੇ ਤੁਹਾਡੇ ਵੱਲੋਂ ਭੇਟਾ ਅਰਪਣ ਕਰ ਆਇਆ ਵਾਂ। ਸੇਠ ਕਹਿੰਦਾ ਯਾਰ ਵੀ ਉਹ 98 ਰੁਪਏ ਹੀ ਪ੍ਰਵਾਨ ਕੀਤੇ ਆ ਰੱਬ ਨੇ, 2 ਰੁਪਏ ਪ੍ਰਵਾਨ ਹੀ ਨਹੀਂ ਕੀਤੇ। ਨੌਕਰ ਬੜਾ ਹੈਰਾਨ ਹੁੰਦਾ, ਕਹਿੰਦਾ ਵੀ ਜਿਹੜੇ ਮੈਂ ਉਸ ਧਾਰਮਿਕ ਸਥਾਨ ਤੇ ਪੈਸੇ ਚੜਾਏ ਉਹ ਰੱਬ ਨੇ ਮੰਨੇ ਨਹੀਂ, ਜਿਹੜੇ ਮੈਂ ਭੁੱਖੇ ਲੋਕਾਂ ਨੂੰ ਖਾਣਾ ਖਵਾਤਾ ਵੀ ਉਹ ਰੱਬ ਨੇ ਮੰਨ ਲਏ, ਇਹ ਕਿਉਂ? ਸੇਠ ਸਾਰੀ ਗੱਲ ਸਮਝ ਜਾਂਦਾ ਵੀ ਇਹ ਕੀ ਹੋਇਆ ਤੇ ਕਿਉਂ ਹੋਇਆ, ਉਹ 98 ਰੁਪਏ ਹੀ ਰੱਬ ਨੇ ਪ੍ਰਵਾਨ ਕਿਉਂ ਕੀਤੇ। ਤੇ ਸਿੱਖਿਆ ਵੀ ਇਹੀ ਆ ਦੋਸਤੋ। ਕਹਾਣੀ ਇੰਨੀ ਕੁ ਸੀਗੀ, ਪਰ ਕਨਕਲੂਜਨ ਦੇਖੋ ਆਪਾਂ ਨੂੰ ਕਿੰਨਾ ਸੋਹਣਾ ਕੱਢ ਕੇ ਦਿੱਤਾ ਕਿ ਜ਼ਰੂਰੀ ਨਹੀਂ ਦਾਨ ਪੁੰਨ ਸਿਰਫ ਧਾਰਮਿਕ ਸਥਾਨਾਂ ਤੇ ਜਾ ਕੇ ਹੀ ਕੀਤਾ ਜਾ ਸਕਦਾ। ਜਦੋਂ ਤੁਸੀਂ ਕਿਸੇ ਰੱਬ ਦੇ ਬੰਦੇ ਦੀ ਮਦਦ ਕਰਦੇ ਹੋ, ਕਿਸੇ ਲੋੜਵੰਦ ਇਨਸਾਨ ਦੀ ਕਿਸੇ ਵੀ ਤਰੀਕੇ ਦੇ ਨਾਲ ਮਦਦ ਕਰ ਦਿੰਦੇ ਹੋ, ਤਾਂ ਤੁਸੀਂ ਰੱਬ ਨੂੰ ਖੁਸ਼ ਕਰ ਲੈਂਦੇ ਹੋ, ਰੱਬ ਤੁਹਾਡੇ ਤੇ ਮਿਹਰਬਾਨ ਹੋ ਜਾਂਦਾ ਉਦੋਂ। ਤੇ ਅਸਲੀ ਦਾਨ ਐਦਾਂ ਹੀ ਹੋਣਾ ਚਾਹੀਦਾ ਵਾ। ਤੇ ਇਹ ਜੇ ਆਪਾਂ ਕਰਾਂਗੇ ਮਾਨਵਤਾ ਦੀ ਸੇਵਾ, ਮਨੁੱਖਤਾ ਦੀ ਸੇਵਾ ਜੇ ਆਪਾਂ ਕਰਾਂਗੇ, ਤਾਂ ਉਹੀ ਸਭ ਤੋਂ ਵੱਡਾ ਦਾਨ ਪੁੰਨ ਮੰਨਿਆ ਜਾਊਗਾ। ਬਹੁਤ ਬਹੁਤ ਧੰਨਵਾਦ। ਮੈਂ ਖਿਮਾ ਦਾ ਜਾਚਕ ਹਾਂ, ਜੇ ਕੋਈ ਮੇਰੀ ਗੱਲ ਨਾਲ ਸਹਿਮਤ ਨਾ ਹੋਵੇ ਤੇ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਜੀ। ਅਗਲੀ ਕਹਾਣੀ ਲੈ ਕੇ ਬਹੁਤ ਜਲਦੀ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ ਮਿਲਦਾ ਵਾਂ ਜੀ।